ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਦੀ ਕਿਰਪਾ ਨਾਲ ਆਪਣੀਆਂ ਮੂਲੀਆਂ ਮੀਂਹ ਦੀ ਮਾਰ ਤੋਂ ਬਚੀਆਂ ਰਹੀਆਂ ਅਤੇ ਅੱਜ ਆਪਾਂ ਇਹਨਾਂ ਦੀ ਪਟਾਈ ਜਿਹੜੀ ਸ਼ੁਰੂ ਕਰਦੇ ਹਾਂ। ਪਰਮਾਤਮਾ ਅੱਗੇ ਅਰਦਾਸ ਹੈ ਕਿ ਸਭ ਕੁਛ ਵਧੀਆ ਹੋਵੇ, ਸਾਰੇ ਕਿਸਾਨਾਂ ਦੀ ਮਿਹਨਤ ਦਾ ਮੁੱਲ ਉਹਨਾਂ ਨੂੰ ਮਿਲੇ। ਜਿਵੇਂ ਜਿਵੇਂ ਅੱਜ ਸਾਰਾ ਦਿਨ ਦਾ ਆਪਾਂ ਪ੍ਰੋਸੈਸ ਕਰਾਂਗੇ ਤਾਂ ਤੁਹਾਨੂੰ ਉਹ ਵੀਡੀਓ ਰਾਹੀਂ ਸਾਰਾ ਕੁਛ ਦੱਸਦੇ ਰਵਾਂਗੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਹਾਂਜੀ, ਅਸੀਂ ਕਰਤੀਆਂ ਸਟਾਰਟ। ਇਹ ਦੋ ਬੰਦੇ ਲੱਗੇ ਹੋਏ ਆ, ਨਾਲ ਮੈਂ ਲੱਗਿਆ ਹੋਇਆ। ਮੂਲੀਆਂ ਪੱਟੀ ਜਾਂਦੇ ਹਾਂ। ਮੂਲੀਆਂ ਨੇ ਸਾਈਜ਼ ਸੋਹਣਾ ਬਣਾ ਲਿਆ, ਤੁਸੀਂ ਦੇਖ ਸਕਦੇ ਹੋ। ਪੱਟ ਕੇ ਅਸੀਂ ਇੱਦਾਂ ਰੱਖ ਰਹੇ ਹਾਂ ਇੱਥੇ ਖਾਲ ਦੇ ਉੱਤੇ, ਇਹਨਾਂ ਨੂੰ ਸਾਫ਼ ਕਰਾਂਗੇ। ਆਹ ਸਾਰੀਆਂ ਅਸੀਂ ਪੱਟ ਚੁੱਕੇ ਹਾਂ। ਹਜੇ ਅਸੀਂ ਤੀਹ ਖਾਲੀਆਂ ਪੱਟੀਆਂ ਹੈਗੀਆਂ। ਠੀਕ ਕੁਆਲਿਟੀ ਬਣੀ ਹੈ, ਵਧੀਆ। ਬਾਕੀ ਸਾਫ਼ ਕਰਕੇ ਮੰਡੀ 'ਚ ਰੇਟ ਵੀ ਠੀਕ ਹੈ। ਬਾਕੀ ਦੇਖਦੇ ਹਾਂ ਅੱਗੇ ਕੀ ਬਣਦਾ, ਸਾਰੇ ਦਿਨ 'ਚ ਕਿੰਨਾ ਕੁ ਜਿਹੜਾ ਹੈਗਾ ਇਹ ਨਿਕਲਦੀ ਹੈ। ਵੀਡੀਓ ਦੇ ਨਾਲ ਜੁੜੇ ਰਹੋ, ਅੱਗੇ ਤੁਹਾਨੂੰ ਸਾਰਾ ਅਸੀਂ ਪ੍ਰੋਸੈਸ ਸਾਫ਼ ਕਰਕੇ ਬੰਨਣ ਤੱਕ ਦਾ ਦੱਸਾਂਗੇ। ਹਾਂਜੀ, ਅਸੀਂ ਪੱਟ ਲਏ ਸੀ ਮੂਲੀਆਂ, ਦੋ ਤਿੰਨ ਘੰਟੇ ਲਾ ਕੇ ਪੱਟੀਆਂ ਹੈਗੀਆਂ। ਦੋ ਤਿੰਨ ਕੁਆਂਟਲ ਮੂਲੀ ਪੱਟ ਕੇ ਅਸੀਂ ਹੁਣ ਲੱਗੇ ਹੋਏ ਹਾਂ ਧੋਣ। ਇੱਧਰ ਨਾਲ ਮੇਰੇ ਗੋਪੀ ਸਿੰਘ ਧੋਈ ਜਾਂਦਾ, ਨਾਲ ਮੈਂ ਵੀ ਧੋਈ ਜਾਂਦਾ। ਆ ਦੇਖੋ, ਐਂ ਧੋ ਕੇ ਇਹ ਚਿੱਟੀਆਂ ਚਿੱਟੀਆਂ ਕੱਢਣੀਆਂ ਪੈਂਦੀਆਂ। ਆ ਸਾਡੇ ਕੋਲ ਟੱਬ ਰੱਖਿਆ ਅਤੇ ਸਾਡੇ ਕੋਲ ਹੈਗੀਆਂ ਜਾਲੀਆਂ। ਜਾਲੀਆਂ ਧੋ ਕੇ ਉੱਧਰ ਗੋਪੀ ਉੱਧਰ ਰੱਖੀ ਜਾਂਦਾ, ਮੈਂ ਇੱਧਰ ਰੱਖੀ ਜਾਂਦਾ। ਕੁਛ ਅਸੀਂ ਧੋ ਕੇ ਉੱਥੇ ਰੱਖਤੀਆਂ। ਇੱਧਰ ਸਾਡੇ ਬੰਦੇ ਵੀ ਡਰੰਮੀ ਨਾਲ ਕੇਰਾਂ ਉੱਤੋਂ ਮਿੱਟੀ ਲਾਹੀ ਜਾਂਦੇ ਆ। ਅਤੇ ਅਸੀਂ ਇਹ ਧੋ ਕੇ ਅਤੇ ਫਿਰ ਇੱਕ ਵਾਰੀ ਵੇਖਾਂਗੇ ਕਿੰਨਾ ਕੁ ਸਮਾਂ ਬਚਦਾ, ਉਸ ਹਿਸਾਬ ਨਾਲ ਹੋਰ ਪੱਟ ਕੇ ਅਤੇ ਲੈ ਕੇ ਜਾਵਾਂਗੇ ਕੱਲ੍ਹ ਨੂੰ ਮੰਡੀ 'ਚ। ਇਸ ਤੋਂ ਬਾਅਦ ਆਪਾਂ ਇਹਨਾਂ ਦੀ ਕਰਾਂਗੇ ਬੰਧਾਈ।